ਯੁਵਾ ਵਿਕਾਸ ਮੋਰਚਾ ਵੱਲੋਂ ਅੱਜ Phagwara ਵਿੱਚ ਕੱਢੀ ਗਈ motercycle relly. ਇਹ motercycle relly ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ pre Nirman divas ਨੂੰ ਸਮਰਪਿਤ ਸੀ। ਯੁਵਾ ਵਿਕਾਸ ਮੋਰਚਾ ਦੇ ਕਾਰਕੁਨਾਂ ਨੇ Phagwara ਵਿੱਚ ਘੁੰਮ-ਘੁੰਮ ਕੇ Amit Shah ਮੁਰਦਾਬਾਦ ਤੇ BJP ਮੁ/ਰ/ਦਾ/ਬਾਦ ਦੇ ਨਾਅਰੇ ਲਗਾਏ। ਵਿਕਾਸ ਮੋਰਚਾ ਦੇ ਲੀਡਰ ਨੇ ਕਿਹਾ ਕਿ Amit Shah ਨੇ ਜੋ ਸੰਸਦ ਵਿੱਚ br Ambedkar ਸਾਹਿਬ ਤੇ ਟਿੱਪਣੀ ਕੀਤੀ ਹੈ, Amit Shah ਭੁੱਲ ਗਏ ਕਿ ਡਾਕਟਰ br Ambedkar ਸਾਹਿਬ ਦੀ ਬਦੌਲਤ ਹੀ ਉਹ ਇਸ ਕੁਰਸੀ ਤੇ ਬੈਠੇ ਨੇ। ਕਾਰਕੁਨਾਂ ਵਿੱਚ ਕਾਫੀ ਜੋਸ਼ ਨਜ਼ਰ ਆ ਰਿਹਾ ਸੀ ਤੇ ਕਾਫੀ ਗੁੱਸਾ ਵੀ। ਯੁਵਾ ਵਿਕਾਸ ਮੋਰਚਾ ਦੇ ਨੇ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਪੜ੍ਹਨ ਦੀ ਸਲਾਹ ਦਿੱਤੀ। ਆਓ ਦੇਖਦੇ ਹਾਂ Phagwara ਤੋਂ ਅਮਨਦੀਪ ਟੰਡਾ ਦੀ ਪੂਰੀ ਰਿਪੋਰਟ।
BJP ਸਰਕਾਰ ਮੁਰਦਾਬਾਦ, ਦਲਿਤ ਵਿਰੋਧੀ Amit Shah ਮੁਰਦਾਬਾਦ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Phagwara ਸ਼ਹਿਰ ਦੇ ਵਿੱਚ ਯੁਵਾ ਵਿਕਾਸ ਮੋਰਚਾ ਵੱਲੋਂ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਸਮਰਪਿਤ pre Nirman divas ਦੇ ਵਿੱਚ ਸੰਬੰਧ ਵਿੱਚ ਵਿਸ਼ਾਲ motercycle relly ਕੱਢੀ ਜਾ ਰਹੀ ਹੈ ਔਰ ਇਸ ਰੈਲੀ ਦੇ ਵਿੱਚ ਪਹੁੰਚੇ ਮੈਂ ਆਪਣੇ ਸਾਰੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਔਰ ਨਾਲ ਹੀ ਜਿਹੜੇ ਇਸ ਟਾਈਮ ਸੱਤਾ ਦੇ ਵਿੱਚ ਲੀਡਰ ਬੈਠੇ ਹਨ, ਜਿਹੜੇ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਪੂਰੀ ਤਰ੍ਹਾਂ ਭੁੱਲ ਚੁੱਕੇ ਨੇ, ਉਹਨਾਂ ਨੇ ਸਿਰਫ ਕੁਰਸੀ ਹਾਸਲ ਕਰਨ ਹੀ ਬਾਬਾ ਸਾਹਿਬ ਅੰਬੇਡਕਰ ਨੂੰ ਕਹਿ ਲਾ ਵੀ ਉਹਨਾਂ ਦੇ ਨਾਮ ਨੂੰ ਉਹਨਾਂ ਨੇ ਯੂਜ਼ ਕੀਤਾ ਜਾਂ ਵਰਤਿਆ ਵਾ। ਕਿਉਂਕਿ ਮੈਨੂੰ ਇੱਕ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਯਾਦ ਆ ਰਹੀ ਆ, ਜਦੋਂ ਬਾਬਾ ਸਾਹਿਬ ਅੰਬੇਡਕਰ ਜੀ ਬ੍ਰਿਟਿਸ਼ ਰਾਜ ਵਿੱਚ ਸੀ ਤੇ ਉਹਨਾਂ ਨੂੰ ਇੱਕ ਕੁਰਸੀ ਦਿੱਤੀ ਗਈ ਤੇ ਉਸ ਕੁਰਸੀ ਦੇ ਉੱਤੇ ਉਹ ਨਹੀਂ ਬੈਠੇ ਤੇ ਨਾਲ ਦੇ ਬੰਦੇ ਨੇ ਉਹਨਾਂ ਤੋਂ ਇਹ ਪ੍ਰਸ਼ਨ ਮੰਗਿਆ, ਉੱਤਰ ਕਿਹਾ ਕਿ ਬਾਬਾ ਸਾਹਿਬ, ਤੁਸੀਂ ਇਸ ਕੁਰਸੀ ਤੇ ਕਿਉਂ ਨਹੀਂ ਬੈਠੇ? ਤੇ ਬਾਬਾ ਸਾਹਿਬ ਅੰਬੇਡਕਰ ਨੇ ਉਸ ਦਾ ਇੱਕੋ ਇੱਕ ਹੀ ਕਾਰਨ ਦੱਸਿਆ ਕਿ ਉਸ ਦਿਨ ਤੱਕ ਮੈਂ ਇਸ ਕੁਰਸੀ ਤੇ ਨਹੀਂ ਬੈਠਾਂਗਾ ਜਦੋਂ ਤੱਕ ਮੇਰੇ ਸਮਾਜ ਦਾ ਹਰ ਇਨਸਾਨ ਨੂੰ ਮੈਂ ਬਰਾਬਰੀ ਦਾ ਸਨਮਾਨ ਦਾ ਹੱਕ ਨਹੀਂ ਦਿਲਵਾ ਦਿੰਦਾ। ਸੋ ਇਸ ਕਰਕੇ ਜਿਹੜੇ ਸੱਤਾ ਦੇ ਵਿੱਚ ਲਾਲਚ ਦੇ ਵਿੱਚ ਬੈਠੇ ਨੇ ਜਿਹੜੇ ਰਾਜਨੇਤਾ, ਉਹਨਾਂ ਨੂੰ ਇਸ ਗੱਲ ਤੋਂ ਸ਼ਰਮ ਆਉਣੀ ਚਾਹੀਦੀ ਆ, ਕਿਉਂਕਿ ਅੱਜ ਜੇ ਉਹ ਸੱਤਾ ਦੇ ਵਿੱਚ ਬੈਠੇ ਨੇ ਤੇ ਸਿਰਫ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਹੀ ਬੈਠੇ ਨੇ। ਉਹ ਸਮਾਜ ਨੂੰ ਔਰ ਜਨਤਾ ਦੇ ਹੱਕਾਂ ਨੂੰ ਬਿਲਕੁਲ ਪੂਰੀ ਤਰ੍ਹਾਂ ਭੁੱਲ ਚੁੱਕੇ ਨੇ। ਤੇ ਜਿਹੜੀ ਇੱਕ ਹੁਣ ਨਵੀਂ ਘਟਨਾ ਜਿਹੜੀ BJP ਦਾ ਲੀਡਰ Amit Shah ਨੇ ਕਿਹਾ ਵਾ ਕਿ ਬਾਬਾ ਸਾਹਿਬ ਅੰਬੇਡਕਰ, ਹਰ ਜਗ੍ਹਾ ਬਾਬਾ ਸਾਹਿਬ ਅੰਬੇਡਕਰ, ਬਾਬਾ ਸਾਹਿਬ ਅੰਬੇਡਕਰ ਹੋ ਰਹੀ ਆ, ਤੇ ਮੈਂ ਉਸ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਅੰਬੇਡਕਰ ਇੱਕ ਹੀ ਸੀ ਜਿਸ ਨੇ ਤੁਹਾਡੀ ਜਾਤ ਪਾਤ ਦੀਆਂ ਤੁਹਾਡੀਆਂ ਸ਼ੁਰੂ ਤੋਂ ਜਿਹੜੀਆਂ ਧੱਜੀਆਂ ਉਡਾ ਦਿੱਤੀਆਂ। ਹੁਣ ਤੇ ਉਸ ਬਾਬਾ ਸਾਹਿਬ ਨੇ ਹਜ਼ਾਰਾਂ ਪੁੱਤਰ ਨੇ, ਲੱਖਾਂ ਕਰੋੜਾਂ ਪੁੱਤਰ ਨੇ, ਤੇ ਉਹਨਾਂ ਨੂੰ ਹੁਣ BJP ਨੂੰ ਇਸ ਗੱਲ ਦਾ ਡਰ ਪੈ ਚੁੱਕਾ ਵਾ ਕਿ ਹੁਣ ਉਹਨਾਂ ਦਾ ਬਣੂਗਾ ਕੀ। Amit Shah ਨੂੰ ਇਸ ਬਿਆਨ ਤੇ ਸ਼ਰਮ ਆਉਣੀ ਚਾਹੀਦੀ ਆ, ਕਿਉਂਕਿ ਅੱਜ ਜੇ ਦੇਸ਼ ਦਾ ਲੋਕਤੰਤਰ ਚੱਲਦਾ ਵਾ ਤਾਂ ਸਿਰਫ ਉਹ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਤੇ ਚੱਲਦਾ। ਜੇ ਅੱਜ ਸਰਕਾਰ ਬੈਠੀ ਪਈ ਆ ਜਾਂ ਕੋਈ ਵੀ ਆਪਾਂ ਨੂੰ ਲੋਕਤੰਤਰ ਆ ਤੇ ਉਹ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਹੈ। ਸੋ ਇਸ ਕਰਕੇ ਮੈਂ ਇਹੀ ਅਪੀਲ ਔਰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਅਸੀਂ ਜ਼ਿਆਦਾ ਤੋਂ ਜ਼ਿਆਦਾ ਪੜ੍ਹੀਏ ਔਰ ਉਹਨਾਂ ਦੇ ਵਿਚਾਰਾਂ ਤੇ ਚੱਲੀਏ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਯੁਵਾ ਵਿਕਾਸ ਮੋਰਚਾ punjab ਵੱਲੋਂ ਜਿਹੜੀ ਚੌਥੀ ਵਿਸ਼ਾਲ ਡਾਕਟਰ ਅੰਬੇਦਕਰ ਜੀ ਦੀ pre Nirman divas ਤੇ ਜਿਹੜੀ motercycle relly ਕੱਢੀ ਜਾ ਰਹੀ ਹੈ, ਹਰਗੋਬਿੰਦ ਨਗਰ ਤੋਂ ਔਰ ਬਾਜ਼ਾਰ ਦੇ ਵਿੱਚ ਹੁੰਦੇ ਹੋਏ, ਔਰ ਇਸ ਦੇ ਵਿੱਚ ਮੇਨ ਜਿਹੜਾ ਮੋਟਿਵ ਆ ਕਿ ਜਿਸ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਸੋਚ ਨੂੰ ਘਰ ਘਰ ਤੱਕ ਪਹੁੰਚਾਉਣ ਲਈ, ਔਰ ਜੋ BJP ਸਰਕਾਰ ਦਾ ਜਿਹੜਾ Amit Shah ਗ੍ਰਹਿ ਮੰਤਰਾਲਿਆ ਦੇ ਵਿੱਚ ਮੰਤਰੀ ਆ, ਔਰ ਜਿਸ ਨੇ BJP ਦੇ ਆਪਣੇ ਇਸ਼ਾਰਿਆਂ ਦੇ ਉੱਤੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਅਪਮਾਨ ਕੀਤਾ, ਉਸ ਦਾ ਪੁਤਲਾ ਸਾੜਿਆ ਜਾਏਗਾ। ਔਰ ਮੈਂ ਇਹਨਾਂ ਸਾਰੇ ਹੀ ਜੋ ਇਸ ਟਾਈਮ ਜਿੰਨੇ ਵੀ ਲੋਕ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਸੋਚ ਤੇ ਚੱਲਣ ਵਾਲੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜੋ BJP ਸਰਕਾਰ ਆ, ਇਹ ਆਰਐਸਐਸ ਦੀ ਸੋਚੀ ਸਮਝੀ ਸਾਜ਼ਿਸ਼ ਨਾਲ ਜੋ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੋਚ ਨੂੰ ਖਤਮ ਕਰ ਰਹੇ ਆ। ਆਓ ਆਪਾਂ ਸਾਰੇ ਜਣੇ ਰਲ ਮਿਲ ਕੇ ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੋਚ ਨੂੰ ਅੱਗੇ ਵਧਾਈਏ, ਤਾਂ ਜੋ ਇਹੋ ਜਿਹੇ ਪ੍ਰੋਗਰਾਮ ਨਿੱਤ ਕਰਕੇ ਆਪਾਂ ਬਾਬਾ ਸਾਹਿਬ ਜੀ ਦੀ ਸੋਚ ਨੂੰ ਘਰ ਤੱਕ ਪਹੁੰਚਾਇਆ ਜਾਵੇ, ਘਰ ਘਰ ਤੱਕ ਬੱਚੇ ਜਿਹੜੇ ਸਾਡੇ ਬਾਬਾ ਸਾਹਿਬ ਨੂੰ ਪਹਿਚਾਨ ਸਕਣ, ਕਿਉਂਕਿ ਉਹਨਾਂ ਦੀ ਬਦੌਲਤ ਜਿਹੜਾ ਅੱਜ ਅਸੀਂ ਇਸ ਸੰਸਾਰ ਦੇ ਵਿੱਚ, ਇਸ ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ ਸਿਰ ਚੱਕ ਕੇ ਜੀ ਰਹੇ ਹਾਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੀਰਾਂ ਦਾ, ਪ੍ਰੈਸ ਰਿਪੋਰਟਰਾਂ ਦਾ, ਜਿਨ੍ਹਾਂ ਨੇ ਅੱਜ ਡਾਕਟਰ br Ambedkar ਜੀ ਦੀ pre Nirman divas ਦੀ motercycle relly ਤੇ ਅੱਜ ਸਾਡੇ ਨਾਲ ਜਿਹੜਾ ਹਿੱਸਾ ਲਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਸਹਿਯੋਗੀ ਸਾਥੀਆਂ ਦਾ। ਜੈ ਭੀਮ, ਜੈ ਭਾਰਤ।